ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੈ ਕਿੱਥੈ ਮੈਨੂੰ ਲਏ ਛਡਾਈ। ਇਸ ਵਕਤ ਆਪ ਜੀ ਤਸਵੀਰਾਂ ਵੇਖ ਰਹੇ ਹੋ ਸ਼੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੋਂ, ਜਿੱਥੇ ਇਸ ਵਕਤ ਅਠਾਹਠਵੀਂ ਵਿਸ਼ਵ ਸਿੱਖ ਵਿੱਦਿਅਕ ਕਾਨਫਰੰਸ ਕਰਵਾਈ ਜਾ ਰਹੀ ਹੈ, ਜਿੱਥੇ ਚੀਫ਼ ਖ਼ਾਲਸਾ ਦੀਵਾਨ ਦੇ ਜਿੰਨੇ ਵੀ ਸਕੂਲ ਨੇ, ਉਹਨਾਂ ਦੇ ਬੱਚੇ ਸ਼ਮੂਲੀਅਤ ਕਰ ਰਹੇ ਨੇ। ਇਸ ਵਕਤ ਸਾਹਮਣੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਸਰੂਪ ਸੁਸ਼ੋਭਿਤ ਹੈ ਤੇ ਬੱਚੇ ਹਾਜ਼ਰੀ ਲਵਾ ਰਹੇ ਨੇ ਤੰਤੀ ਸਾਜ਼ਾਂ ਦੇ ਨਾਲ, ਹਾਰਮੋਨੀਅਮ ਦੇ ਨਾਲ, ਔਰ ਇਸ ਵਕਤ ਪੰਡਾਲ ਭਰਿਆ ਪਿਆ ਹੈ। ਟੀਚਰਸ, ਬੱਚੇ ਤੇ ਨਾਲ ਦੀ ਨਾਲ ਆਮ ਸੰਗਤ ਇਸ ਵਕਤ ਇਹਨਾਂ ਬੱਚਿਆਂ ਦਾ ਉਤਸ਼ਾਹ ਵਧਾਉਣ ਦੇ ਲਈ ਪਹੁੰਚੀ ਹੋਈ ਹੈ। ਤੇ ਤੁਸੀਂ ਖੂਬਸੂਰਤ ਤਸਵੀਰਾਂ ਨੌਜਵਾਨਾਂ ਦੀ ਵੀ ਵੇਖ ਰਹੇ ਹੋ, ਆਪਣੇ ਆਪਣੇ ਸਕੂਲ ਨੂੰ ਰਿਪਰੈਜ਼ੈਂਟ ਕਰਦੇ ਹੋਏ ਸਿੱਖ ਨੌਜਵਾਨ, ਦਸਤਾਰ ਸਿਰਾਂ ਦੇ ਉੱਤੇ ਸਜੀਆਂ ਹੋਈਆਂ, ਔਰ ਦੂਸਰੀ ਤਰਫ ਆਪਣੇ ਆਪਣੇ ਸਕੂਲ ਨੂੰ ਰਿਪਰੈਜ਼ੈਂਟ ਕਰਦੀਆਂ ਹੋਈਆਂ ਟੀਚਰਸ, ਉਹਨਾਂ ਦੀ ਵੱਖਰੀ ਡਰੈਸ, ਵੱਖਰਾ ਹਰ ਇੱਕ ਸਕੂਲ ਦਾ ਇੱਕ ਡਰੈਸ ਕੋਡ ਹੈ ਜੋ ਇਸ ਵਕਤ ਆਪ ਜੀ ਵੇਖ ਰਹੇ ਹੋ। ਔਰ ਸੰਗਤਾਂ ਇਸ ਵਕਤ ਲਾਹਾ ਲੈ ਰਹੀਆਂ ਨੇ ਮਧੁਰ ਧੁਨਾਂ ਦਾ। ਇਹ ਉਹ ਧਰਤੀ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪ ਕੀਰਤਨ ਕਰਦੇ ਰਹੇ ਨੇ ਤੰਤੀ ਸਾਜ਼ਾਂ ਦੇ ਨਾਲ, ਕਿਉਂਕਿ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਜਿਸ ਨੂੰ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪ ਨਾਮ ਦਿੱਤਾ ਆਨੰਦਾਂ ਦੀ ਪੁਰੀ ਸ਼੍ਰੀ ਅਨੰਦਪੁਰ ਸਾਹਿਬ, ਉਸ ਧਰਤੀ ਤੇ ਗੁਰੂ ਮਹਾਰਾਜ ਆਪ ਕੀਰਤਨ ਕਰਦੇ ਰਹੇ। ਔਰ ਇੱਥੋਂ ਦੀਆਂ ਹਵਾਵਾਂ ਦੇ ਵਿੱਚ ਕਹਿੰਦੇ ਇੰਨੀ ਸ਼ਕਤੀ ਹੈ, ਇੱਥੋਂ ਦੇ ਪਾਣੀ ਦੇ ਵਿੱਚ ਇੰਨੀ ਸ਼ਕਤੀ ਹੈ ਕਿ ਇੱਥੋਂ ਦਾ ਇੱਕ ਇੱਕ ਕਣ ਪੂਜਣ ਯੋਗ ਹੈ। ਸੰਗਤਾਂ ਇਸ ਵਕਤ ਤੁਸੀਂ ਵੇਖ ਰਹੇ ਹੋ, ਸਿਕਿਉਰਿਟੀ ਦਾ ਵੀ ਪੂਰਾ ਇੰਤਜ਼ਾਮ ਕੀਤਾ ਹੋਇਆ ਹੈ। ਆਪਾਂ ਇੱਕ ਵਾਰੀ ਗੱਲ ਵੀ ਕਰਦੇ ਹਾਂ ਇੱਥੇ, ਕਿਉਂਕਿ ਸੰਗਤਾਂ ਖੜੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਆਪ ਜੀ ਪੂਰਾ ਮੈਂ ਵੇਖ ਰਿਹਾ ਸੀ ਧਿਆਨ ਵੀ ਰੱਖਿਆ ਜਾ ਰਿਹਾ, ਕੀ ਕੁਝ ਆਪ ਧਿਆਨ ਰੱਖ ਰਹੇ ਹੋ ਕਿ ਕੋਈ ਪਰੇਸ਼ਾਨੀ ਨਾ ਆਵੇ ਸੰਗਤਾਂ ਨੂੰ, ਕਿਵੇਂ?
ਹਾਂਜੀ, ਸੰਗਤ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਨਾ ਆਵੇ, ਕਿਸੇ ਵੀ ਤਰ੍ਹਾਂ ਦਾ ਕੋਈ ਇਨਡਿਸਪਲਿਨ ਕ੍ਰੀਏਟ ਨਾ ਹੋਵੇ, ਕੋਈ ਬੱਚੇ ਆਏ ਨੇ ਸਾਰੇ ਸਹੀ ਸਲਾਮਤ ਠੀਕ ਠਾਕ ਰਹਿਣ। ਇਹ ਸਾਰਾ ਜਿਹੜਾ ਵਾ ਓਵਰਆਲ ਜਿਹੜੇ ਸਾਡੇ ਪ੍ਰਧਾਨ ਜੀ ਨੇ ਨਿੱਝਰ ਸਾਹਿਬ, ਉਹਨਾਂ ਵੱਲੋਂ ਜੋ ਵੀ ਹਦਾਇਤਾਂ ਦਿੱਤੀਆਂ ਗਈਆਂ ਉਹਨਾਂ ਦੀ ਅਸੀਂ ਪੂਰਤੀ ਕਰ ਰਹੇ ਹਾਂ ਉਹਨਾਂ ਦੇ ਤੇ।
ਬੜੀ ਚੰਗੀ ਗੱਲ ਹੈ ਕਿ ਸਾਰੇ ਹੀ ਜਿਹੜੀ ਸਿਕਿਉਰਿਟੀ ਦਾ ਇੰਤਜ਼ਾਮ ਵੀ ਕਰ ਰਹੇ ਆ, ਹੱਥ ਜੋੜ ਕੇ ਖੜੇ ਨੇ ਤਾਂ ਕਿ ਕੋਈ ਵੀ ਪਰੇਸ਼ਾਨੀ ਵੀ ਨਾ ਆਵੇ, ਸੰਗਤ ਜਿਹੜੀ ਅੰਦਰ ਬੈਠੀ ਹੈ ਉਹ ਪੂਰਾ ਲਾਹਾ ਵੀ ਲੈ ਸਕਣ। ਅੱਜ ਸਵੇਰੇ ਨਗਰ ਕੀਰਤਨ ਨਿਕਲਿਆ, ਨਗਰ ਕੀਰਤਨ ਦੇ ਨਾਲ ਇਸ ਸਮਾਗਮ ਦੀ ਸ਼ੁਰੂਆਤ ਹੋਈ ਹੈ ਔਰ ਹੁਣ ਆਪ ਜੀ ਵੇਖ ਰਹੇ ਹੋ ਵਿਸ਼ਾਲ ਕੀਰਤਨ ਸਮਾਗਮ ਇਸ ਵਕਤ ਚੱਲ ਰਿਹਾ ਹੈ ਔਰ ਖੂਬਸੂਰਤ ਇੰਤਜ਼ਾਮ।
ਕੀਰਤਨ ਦੀਆਂ ਮਧੁਰ ਧੁਨਾਂ ਸੰਗਤਾਂ ਦੇ ਜਦੋਂ ਕੰਨਾਂ ਦੇ ਵਿੱਚ ਪੈਂਦੀਆਂ ਨੇ, ਖਾਸ ਤੌਰ ਦੇ ਉੱਤੇ ਜਦੋਂ ਇਸ ਧਰਤੀ ਤੇ ਸੰਗਤ ਆਉਂਦੀ ਹੈ, ਤਾਂ ਕੋਈ ਅਲੌਕਿਕ ਨਜ਼ਾਰਾ ਹੀ ਬਣ ਜਾਂਦਾ ਹੈ। ਆਪਾਂ ਇੱਕ ਵਾਰੀ ਬਾਹਰ ਵੀ ਚੱਲਦੇ ਹਾਂ, ਕਿਉਂਕਿ ਕੀਰਤਨ ਸਰਵਣ ਕਰਨ ਦੇ ਲਈ ਜੋ ਇੰਤਜ਼ਾਮ ਕੀਤੇ ਗਏ ਨੇ ਔਰ ਜੋ ਸੰਗਤਾਂ ਆ ਰਹੀਆਂ ਨੇ, ਅਸੀਂ ਨਾਲ ਦੀ ਨਾਲ ਉਹਨਾਂ ਦੇ ਵੀ ਤੁਹਾਨੂੰ ਦਰਸ਼ਨ ਕਰਵਾਈਏ। ਨੀਲੇ ਬਾਣਿਆਂ ਦੇ ਵਿੱਚ ਸਿੰਘ ਸਜੇ ਹੋਏ ਨੇ ਔਰ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਹਰ ਇੱਕ ਸਕੂਲ ਦੀ ਇੱਕ ਵੱਖਰੀ ਡਰੈਸ ਹੈ, ਵੱਖਰਾ ਕੋਡ ਹੈ। ਸਾਹਮਣੇ ਤੁਸੀਂ ਵੇਖ ਰਹੇ ਹੋ, ਇਹ ਜੋ ਸਕੂਲ ਆ ਰਿਹਾ ਹੈ, ਇਹਨਾਂ ਦਾ ਵੀ ਇੱਕ ਵੱਖਰਾ ਕੋਡ ਹੈ। ਗ੍ਰੀਨ ਕਲਰ ਦੀ ਜਿਵੇਂ ਡਰੈਸ ਪਾਈ ਹੋਈ ਹੈ। ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਆਪ ਜੀ ਦਾ ਸਕੂਲ ਕਿੱਥੋਂ ਆਏ ਹੋ ਤੁਸੀਂ, ਕੀ ਨਾਂ ਹੈ?
ਅਸੀਂ ਹੁਸ਼ਿਆਰਪੁਰ ਮੋ- ਅ, ਹੁਸ਼ਿਆਰਪੁਰ ਮਾਡਲ ਟਾਊਨ ਤੋਂ ਆਏ ਹਾਂ।
ਠੀਕ ਹੈ। ਤੇ ਤੁਹਾਨੂੰ ਸਕੂਲ ਜਿਹੜੀ ਕੋਡ ਮਿਲਿਆ, ਡਰੈਸ ਕੋਡ, ਇਹ ਗ੍ਰੀਨ ਮਿਲਿਆ ਹੋਇਆ।
ਹਾਂਜੀ। ਹਾਂਜੀ ਸਰ।
ਠੀਕ ਹੈ। ਚਲੋ ਆਪ ਜੀ ਲਾਹਾ ਲਓ ਕੀਰਤਨ ਦਾ ਤੇ ਆਪਾਂ ਅੱਗੇ ਚੱਲ ਕੇ ਨਾਲ ਦੀ ਨਾਲ ਸੰਗਤ ਦੇ ਦਰਸ਼ਨ ਵੀ ਕਰਵਾਉਂਦੇ ਹਾਂ।
ਹਾਂਜੀ।
ਸੋ ਇਸ ਧਰਤੀ ਦਾ, ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦਾ ਚੱਪਾ ਚੱਪਾ ਪੂਜਣਯੋਗ ਹੈ, ਕਿਉਂਕਿ ਪੰਜਾਂ ਪਿਆਰਿਆਂ ਨੂੰ ਜਦੋਂ ਅੰਮ੍ਰਿਤ ਛਕਾਇਆ, ਜਦੋਂ ਖਾਲਸੇ ਨੂੰ ਪ੍ਰਗਟ ਕਰਨਾ ਕੀਤਾ, ਤਾਂ ਉਹ ਵੀ ਇਹੀ ਧਰਤੀ ਸੀ। ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ, ਖਾਲਸਾ ਅਕਾਲ ਪੁਰਖ ਕੀ ਫੌਜ। ਔਰ ਗੁਰੂ ਚੇਲੇ ਦਾ ਜੋ ਸਿਧਾਂਤ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਪੂਰੀ ਦੁਨੀਆ ਤੋਂ ਇੱਕ ਵੱਖਰਾ ਹੀ ਸਿਧਾਂਤ ਦਿੱਤਾ, ਉਹ ਵੀ ਇਸੇ ਧਰਤੀ ਤੇ ਦਿੱਤਾ। ਜਦੋਂ ਆਪ ਪਹਿਲਾਂ ਅੰਮ੍ਰਿਤ ਛਕਾਇਆ ਪੰਜਾਂ ਪਿਆਰਿਆਂ ਨੂੰ, ਤੇ ਫਿਰ ਪੰਜਾਂ ਪਿਆਰਿਆਂ ਦੇ ਅੱਗੇ ਵੀਰ ਆਸਣ ਦੇ ਵਿੱਚ ਆਪ ਥੱਲੇ ਬੈਠ ਕੇ ਅਰਜ਼ੋਈ ਕਰਦੇ ਨੇ ਹੱਥ ਜੋੜ ਕੇ ਕਿ ਹੁਣ ਤੁਸੀਂ ਮੈਨੂੰ ਵੀ ਅੰਮ੍ਰਿਤ ਛਕਾਓ, ਮੈਨੂੰ ਵੀ ਤੁਸੀਂ ਸਿੰਘ ਸਜਾਓ। ਔਰ ਜਦੋਂ ਪੰਜਾਂ ਪਿਆਰਿਆਂ ਨੇ ਆਖਿਆ ਕਿ ਅਸੀਂ ਸਿਰ ਦਿੱਤੇ ਨੇ, ਤਾਂ ਉਸ ਵੇਲੇ ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਵਾਅਦਾ ਕੀਤਾ ਸੀ ਕਿ ਮੈਂ ਵੀ ਇਸ ਅੰਮ੍ਰਿਤ ਦਾ ਮੁੱਲ ਤਾਂ ਨਹੀਂ ਦੇ ਸਕਦਾ, ਲੇਕਿਨ ਮੈਂ ਭੇਟਾ ਜ਼ਰੂਰ ਦਿਆਂਗਾ। ਸੋ ਤਸਵੀਰ ਇਸ ਵਕਤ ਵੇਖ ਰਹੇ ਹੋ, ਖੂਬਸੂਰਤ ਬਿਲਡਿੰਗ ਵੀ ਪੂਰੀ ਸਜੀ ਹੋਈ ਹੈ ਲਾਈਟਾਂ ਦੇ ਨਾਲ, ਔਰ ਨਿੱਕੇ ਨਿੱਕੇ ਬੱਚੇ ਲਾਹਾ ਲੈਣ ਲਈ ਪਹੁੰਚੇ ਹੋਏ ਆ। ਕਿੱਥੋਂ ਆਏ ਬੇਟਾ?
ਅੰਮ੍ਰਿਤਸਰ ਤੋਂ ਜੀ।
ਅੰਮ੍ਰਿਤਸਰ ਤੋਂ ਆਏ ਹੋ?
ਹਾਂਜੀ।
ਅੱਛਾ, ਕਿਹੜੇ ਸਕੂਲ ਚ ਪੜ੍ਹਦੇ ਹੋ?
ਹਰਕ੍ਰਿਸ਼ਨ।
ਠੀਕ ਹੈ, ਚੀਫ ਖਾਲਸਾ ਦੀਵਾਨ ਦੇ ਸਕੂਲ ਚ ਪੜ੍ਹਦੇ ਹੋ। ਅੱਛਾ, ਕਿ ਕਿੱਦ ਕਿਵੇਂ ਵੇਖ ਰਹੇ ਹੋ ਜੀ? ਪਹਿਲਾਂ ਆਏ ਹੋ ਕਦੇ ਕਿ ਪਹਿਲੀ ਵਾਰ ਆਏ ਹੋ?
ਨਹੀਂ ਨਹੀਂ, ਪਹਿਲਾਂ ਵੀ ਆਏ ਹੋਏ ਆ ਅਨੰਦਪੁਰ ਸਾਹਿਬ।
ਪਹਿਲਾਂ ਆਏ ਆ, ਕਿਉਂਕਿ ਚੀਫ਼ ਖ਼ਾਲਸਾ ਦੀਵਾਨ ਵੱਲੋਂ ਸਮੇਂ-ਸਮੇਂ ਤੇ ਇਸ ਤਰੀਕੇ ਦੀਆਂ ਕਾਨਫਰੰਸਿਸ ਕਰਵਾਈਆਂ ਜਾਂਦੀਆਂ ਨੇ ਔਰ ਬੱਚਿਆਂ ਨੂੰ ਮੌਕਾ ਵੀ ਮਿਲਦਾ ਹੈ। ਜਿਹੜੇ ਦੂਜੇ ਸਕੂਲ ਨੇ, ਬਹੁਤ ਸਾਰੇ ਸਕੂਲ ਇੱਥੇ ਸ਼ਮੂਲੀਅਤ ਕਰਦੇ ਨੇ। ਤਕਰੀਬਨ ਦੱਸਿਆ ਜਾਂਦਾ ਕੋਈ ਸੰਤਾਲੀ ਗਿਣਤੀ ਹੈ ਸਕੂਲਸ ਦੀ। ਤੇ ਹੋਰ ਜਿਹੜੇ ਬੱਚੇ ਸਕੂਲਸ ਦੇ ਨੇ, ਉਹ ਵੀ ਤੁਹਾਨੂੰ ਮਿਲਦੇ ਆ?
ਹਾਂਜੀ, ਉਹ ਵੀ ਮਿਲਦੇ ਨੇ।
ਮਿਲਦੇ ਆ। ਤੇ ਅੱਜ ਨਗਰ ਕੀਰਤਨ ਦੇ ਵਿੱਚ ਵੀ ਸ਼ਾਮਿਲ ਹੋਏ ਸੀ ਤੁਸੀਂ?
ਹਾਂਜੀ।
ਕਿਵੇਂ ਦਾ ਲੱਗਿਆ ਫਿਰ ਸਾਰਾ ਇਹ ਜਿਹੜਾ ਖਾਲਸਾਈ ਜਾਹੋ ਜਲਾਲ?
ਬਹੁਤ ਅੱਛਾ ਲੱਗਿਆ, ਬਹੁਤ ਅੱਛੇ ਅਰੇਂਜਮੈਂਟ ਸੀ।
ਸਕੂਲ 'ਚ ਕੀ ਕੁਝ ਸਿਖਾਇਆ ਜਾਂਦਾ ਹੈ ਆਪਣਾ, ਜਦੋਂ ਮੈਂ ਜਿਵੇਂ ਗੱਲ ਕਰਾਂ ਗੁਰਮਤਿ ਦੇ ਨਾਲ ਜੋੜਨ ਦੇ ਲਈ, ਗੱਤਕਾ ਵੀ ਖੇਡਦੇ ਹੋ?
ਨਹੀਂ, ਤਬਲਾ ਵਜਾਈਦਾ।
ਤਬਲਾ ਵਜਾਉਂਦੇ ਹੋ, ਠੀਕ ਹੈ।
ਹਾਂਜੀ।
ਕਿਸੇ ਕਿਸੇ ਦੀ ਸੋ ਇਹ ਸਾਰੀਆਂ ਡਿਊਟੀਆਂ ਹੁੰਦੀਆਂ ਨੇ, ਕੋਈ ਕੀਰਤਨ ਕਰਦਾ ਹੈ ਤੇ ਕੋਈ ਗੱਤਕਾ ਖੇਡਦਾ ਹੈ। ਗੁਰੂ ਮਹਾਰਾਜ ਜੀ ਨੇ ਸਾਰੀਆਂ ਡਿਊਟੀਆਂ ਲਾਈਆਂ ਹੋਈਆਂ ਨੇ। ਸੋ ਵੀਰ ਨੂੰ ਤਬਲੇ ਦਾ ਸ਼ੌਂਕ ਹੈ ਤੇ ਤਬਲਾ ਸਕੂਲ ਦੇ ਵਿੱਚ ਸਿੱਖਦੇ ਹੋ?
ਹਾਂਜੀ।
ਠੀਕ ਹੈ, ਕਿੰਨਾ ਕੁ ਵਜਾ ਲੈਂਦੇ ਹੋ?
ਅੱਧ ਅੱਧਾ ਕੁ ਆ ਗਿਆ, ਅੱਧਾ ਸਿੱਖ ਲਿਆ।
ਅੱਧਾ ਕੁ ਆ ਗਿਆ। ਚਲੋ ਅੱਧਾ ਕੁ ਆ ਗਿਆ ਤੇ ਅੱਧਾ ਕੁ ਜਿਹੜਾ ਰਹਿ ਗਿਆ ਉਹ ਵੀ ਆ ਜਾਣਾ ਹੈ। ਸਾਡੇ ਵੱਲੋਂ ਬਹੁਤ ਬਹੁਤ ਪਿਆਰ ਸਤਿਕਾਰ। ਠੀਕ ਹੈ ਬੇਟਾ, ਨਾਂ ਕੀ ਦੱਸਿਆ ਤੁਸੀਂ ਆਪਣਾ?
ਉਦੈ ਕਰਨ ਸਿੰਘ।
ਉਦੈ ਕਰਨ ਸਿੰਘ, ਨਾਂ ਵੀ ਬੜਾ ਖੂਬਸੂਰਤ ਹੈ, ਫਿਰ ਇਹਨੇ ਉਦੇ ਹੋਣਾ ਹੀ ਹੈ। ਠੀਕ ਹੈ ਬੇਟਾ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬੱਚੇ ਬਹੁਤ ਜ਼ਿਆਦਾ ਹੈ, ਜੇਕਰ ਇੱਕ ਇੱਕ ਬੱਚੇ ਦੇ ਨਾਲ ਅਸੀਂ ਗੱਲ ਕਰਨ ਲੱਗ ਜਾਈਏ ਸ਼ਾਇਦ ਸਾਰੀ ਰਾਤ ਤੋਂ ਵੀ ਜ਼ਿਆਦਾ ਟਾਈਮ ਹੋ ਜੇ, ਲੇਕਿਨ ਅਸੀਂ ਤੁਹਾਨੂੰ ਇੱਕ ਵਾਰੀ ਤਸਵੀਰਾਂ ਵਿਖਾ ਰਹੇ ਹਾਂ ਕਿ ਕੀ ਕੁਝ ਮਾਹੌਲ ਹੈ। ਸੋ ਇੱਧਰ ਵੀ ਜਿਹੜਾ ਜੋੜਾ ਘਰ ਵੀ ਹੈ, ਤੁਸੀਂ ਵੇਖੋ ਸੰਗਤਾਂ ਜੋ ਆਪਣੀਆਂ ਡਿਊਟੀਆਂ ਨਿਭਾ ਰਹੀਆਂ ਨੇ। ਇੱਧਰ ਬਾਬਾ ਜੀ ਬੈਠੇ ਨੇ, ਡਿਊਟੀ ਨਿਭਾ ਰਹੇ ਨੇ। ਬਾਬਾ ਜੀ, ਕਿਸ ਕਿਵੇਂ ਦਾ ਮਹਿਸੂਸ ਕਰ ਰਹੇ ਹੋ ਜੀ? ਬੱਚੇ ਨਿੱਕੇ ਨਿੱਕੇ ਪਹੁੰਚੇ ਹੋਏ ਆ ਤਿਆਰ ਬਰ ਤਿਆਰ ਹੋ ਕੇ।
ਨਹੀਂ ਨਹੀਂ, ਬਹੁਤ ਅੱਛਾ ਲੱਗ ਰਿਹਾ ਜੋ ਵੀ ਹੈ। ਨਵੀਂ ਪੀੜ੍ਹੀ ਜਿਹੜੀ ਹੈਗੀ, ਉਹਨੂੰ ਪਤਾ ਲੱਗ ਰਿਹਾ ਸਿੱਖੀ ਬਾਰੇ ਜੋ ਵੀ ਹੈ।
ਸਹੀ ਹੈ ਜੀ। ਸੋ ਸਾਰੇ ਸਕੂਲਸ ਜਿਹੜੇ ਨੇ ਇੱਥੇ ਸ਼ਮੂਲੀਅਤ ਕਰ ਰਹੇ ਨੇ। ਤੇ ਇੱਧਰ ਤੁਸੀਂ ਹੋ ਬਾਬਾ ਜੀ? ਮੇਨ ਕੌਣ ਨੇ ਜੀ? ਠੀਕ ਹੈ, ਠੀਕ ਹੈ। ਵੈਸੇ ਤਾਂ ਸਾਰੇ ਹੀ ਮੇਨ ਹੁੰਦੇ ਆ। ਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਕੋਈ ਵਿਤਕਰਾ ਰੱਖੇ ਰੱਖਿਆ ਹੀ ਨਹੀਂ ਹਨਾ, ਇੱਕੋ ਬਾਟੇ 'ਚ ਸਾਰਿਆਂ ਨੂੰ ਅੰਮ੍ਰਿਤ ਵੀ ਛਕਾਤਾ, ਨਾ ਕੋਈ ਜਾਤ ਪਾਤ ਰੱਖੀ, ਨਾ ਕੋਈ ਊਚ ਨੀਚ, ਨਾ ਕੋਈ ਅਮੀਰ ਤੇ ਗਰੀਬ। ਤੇ ਸਿੰਘ ਸਾਹਿਬ ਕਿੱਦਾਂ ਵੇਖ ਰਹੇ ਹੋ ਜੀ? ਨਿੱਕੇ ਨਿੱਕੇ ਬੱਚੇ ਵੇਖ ਰਿਹਾ ਸੀਗਾ ਮੈਂ, ਤੁਸੀਂ ਬਜ਼ੁਰਗ ਹੋ ਗਏ, ਜ਼ਿੰਦਗੀ ਤੁਸੀਂ ਸਾਰੀ ਹੰਢਾਈ ਹੈ, ਦੇਖਿਆ ਕਾਫੀ ਐਕਸਪੀਰੀਅੰਸ ਹੋ ਗਿਆ, ਤੁਸੀਂ ਵੀ ਆਪਣਾ ਬਚਪਨ ਵੇਖਿਆ ਜੀ। ਕਿਵੇਂ ਜਿਹੜਾ ਅੱਜ ਦਾ ਦੌਰ ਹੈ, ਕਿ ਕੀ ਲੋੜ ਹੈਗੀ ਹੈ ਜੀ ਅੱਜ?
ਬਹੁਤ ਵਧੀਆ ਲੱਗ ਰਿਹਾ ਮੈਨੂੰ ਤਾਂ ਸੰਗਤ ਪ੍ਰੋਗਰਾਮ ਕਰ ਰਿਹਾ ਜਿਹੜਾ।
ਠੀਕ ਹੈ, ਚਲੋ ਠੀਕ ਹੈ ਜੀ। ਸੋ ਅੱਗੇ ਚੱਲਦੇ ਹਾਂ। ਸੋ ਖੂਬਸੂਰਤ ਤਸਵੀਰਾਂ ਇਸ ਵਕਤ ਤੁਸੀਂ ਵੇਖ ਰਹੇ ਹੋ, ਬਿਲਡਿੰਗਸ ਵੀ ਪੂਰੀਆਂ ਇੱਕ ਰੰਗ ਦੇ ਵਿੱਚ ਸਜੀਆਂ ਹੋਈਆਂ ਨੇ ਤੇ ਨਿੱਕੇ ਨਿੱਕੇ ਬੱਚੇ। ਸੋ ਸਿਕਿਉਰਿਟੀ ਵੱਲੋਂ ਵੀ ਪੂਰਾ ਇੰਤਜ਼ਾਮ ਕੀਤਾ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੋਰ ਜੀ, ਵਾਹਿਗੁਰੂ ਜੀ।
ਸਿਕਿਉਰਿਟੀ ਦਾ ਪੂਰਾ ਇੰਤਜ਼ਾਮ ਹੈ ਜੀ।
ਹਾਂਜੀ ਹਾਂਜੀ, ਬਹੁਤ ਕਿਰਪਾ ਵਾਹਿਗੁਰੂ ਬਾਬੇ ਨਾਨਕ ਦੀ।
ਬਾਬਾ ਜੀ ਦੀ ਕਿਰਪਾ ਬਈ। ਮੈਂ ਗੱਲ ਕਰ ਰਿਹਾ ਸੀ, ਮੈਂ ਕਿਹਾ ਉਹੀ ਧਰਤੀ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿੱਥੇ ਆਪ ਫੌਜਾਂ ਵੀ ਸਜਾਈਆਂ ਉਹਨਾਂ ਨੇ ਤੇ ਆਪ ਕੀਰਤਨ ਵੀ ਕਰਦੇ ਰਹੇ ਨੇ।
ਚੜ੍ਹਦੀ ਕਲਾ ਵਾਹਿਗੁਰੂ ਬਾਬੇ ਨਾਨਕ ਦੀ ਕਿਰਪਾ, ਬਾਬਾ ਜੀ ਬਾਜਾਂ ਵਾਲੇ ਗੁਰਦੇਵ ਦੀ, ਜਿਨ੍ਹਾਂ ਨੇ ਸ- ਹਰ ਤਰ੍ਹਾਂ ਦੇ ਚੜ੍ਹਦੀ ਕਲਾ ਵਿੱਚ ਬਖਸ਼ਿਸ਼ ਕੀਤੀ ਹੈ।
ਠੀਕ ਹੈ ਜੀ,
ਹਾਂਜੀ, ਕੀਰਤਨ ਵੀ ਚੱਲਦਾ ਜੀ, ਗੱਤਕਾ ਪਾਰਟੀ ਵੀ ਚੱਲਦੀ ਹੈ ਜੀ, ਨਗਰ ਕੀਰਤਨ ਵੀ ਨਿਕਲਦੇ, ਬਾਬੇ ਨਾਨਕ ਦੀ ਕਿਰਪਾ ਚੜ੍ਹਦੀ ਕਲਾ ਦੇ ਵਿੱਚ ਹੈ ਜੀ।
ਹਾਂਜੀ,
ਤੇ ਗੁਰੂ ਨਾਨਕ ਨੇ ਕਿਹਾ ਕਿ ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ। ਤੁਸੀਂ ਇਸ ਵਕਤ ਕਿਰਤ ਵੀ ਕਰ ਰਹੇ ਹੋ ਆਪਣੀ ਤੇ ਨਾਲ ਦੀ ਨਾਲ ਫਿਰ ਨਾਮ ਵੀ ਚੱਲਿਆ ਚੱਲ ਰਿਹਾ।
ਵੀ ਜਪਾਈ ਦਾ ਵੀ ਸੰਗਤਾਂ ਨੂੰ ਜੀ, ਪ੍ਰਭਾਤ ਫੇਰੀਆਂ ਕੱਢੀ ਦੀਆਂ, ਨਗਰ ਕੀਰਤਨ ਕੱਢੀ ਦੇ ਸਤਿਗੁਰੂ ਦੀ ਕਿਰਪਾ ਦੇ ਨਾਲ ਗਾਈਦਾ ਹੈ। ਕਿਰਪਾ ਬਾਬੇ ਨਾਨਕ ਦੀ, ਚੜ੍ਹਦੀ ਕਲਾ। ਹਾਂਜੀ।
ਬਹੁਤ ਬਹੁਤ ਧੰਨਵਾਦ ਜੀ। ਸੋ ਖੂਬਸੂਰਤ ਤਸਵੀਰਾਂ, ਸਾਨੂੰ ਖੁਸ਼ੀ ਹੁੰਦੀ ਹੈ। ਦੇਖੋ, ਸਿਕਿਉਰਿਟੀ ਵਾਲੇ ਵੀ ਜਿਹੜੇ ਸਾਡੇ ਵੀਰ ਨੇ, ਡਿਊਟੀ ਲੱਗੀ ਹੋਈ ਹੈ ਉਹਨਾਂ ਦੀ, ਉਹ ਵੀ ਬੜੇ ਖੁਸ਼ੀ-ਖੁਸ਼ੀ ਅੱਜ ਡਿਊਟੀ ਨਿਭਾ ਰਹੇ ਆ। ਸੋ ਇਸ ਵਕਤ ਤੁਸੀਂ ਵੇਖ ਰਹੇ ਹੋ ਤਸਵੀਰਾਂ ਕਿ ਇੱਥੇ ਜੋ ਵੀ ਤੁਹਾਨੂੰ ਇਨਫੋਰਮੇਸ਼ਨ ਚਾਹੀਦੀ ਹੈ, ਇੱਥੇ ਮਿਲਦੀ ਹੈ। ਮੈਮ ਤੋਂ ਲਵਾਂਗੇ। ਅੱਛਾ, ਕਿੱਧਰ ਨੇ ਮੈਮ? ਮੇਨ ਮੈਮ, ਵੈਸੇ ਸਾਰੇ ਹੀ ਮੇਨ ਹੁੰਦੇ ਆ। ਮੈਮ, ਕੀ ਕੁਝ ਤਿਆਰੀਆਂ ਨੇ? ਤੁਸੀਂ ਇੱਥੇ ਪੁੱਛਗਿੱਛ ਕੇਂਦਰ ਬਣਾਇਆ ਹੋਇਆ ਇੱਥੇ, ਤੇ ਜਿਵੇਂ ਤਿੰਨ ਦਿਨ ਦਾ ਇਹ ਸਮਾਗਮ ਚੱਲਣਾ ਹੈ, ਸਵੇਰੇ ਨਗਰ ਕੀਰਤਨ ਨਿਕਲਿਆ ਤੇ ਹੁਣ ਕੀਰਤਨ ਸਮਾਗਮ ਦੇ ਵਿੱਚ ਸੰਗਤਾਂ ਲਾਹਾ ਲੈ ਰਹੀਆਂ ਨੇ, ਔਰ ਸਿਕਿਉਰਿਟੀ ਦਾ ਕਿਸ ਤਰੀਕੇ ਨਾਲ ਇੰਤਜ਼ਾਮ ਕੀਤਾ ਗਿਆ ਜਾਂ ਹੋਰ ਕੁਝ ਜਿਹੜੇ ਪ੍ਰੋਗਰਾਮ ਤੁਸੀਂ ਇੱਥੇ ਵੇਖ ਰਹੇ ਹੋ?
ਹਾਂਜੀ ਸਰ, ਸਿਕਿਉਰਿਟੀ ਦਾ ਪੂਰਾ ਇੰਤਜ਼ਾਮ ਕੀਤਾ ਗਿਆ ਹੋਇਆ ਹੈ। ਦੇਖੋ ਤੁਸੀਂ, ਇੰਨੀ ਸੰਗਤ ਆਈ ਹੋਈ ਹੈ ਇੱਥੇ ਤੇ ਹਰ ਤਰੀਕੇ ਦੇ ਪ੍ਰਬੰਧ ਇੱਥੇ ਕੀਤੇ ਗਏ ਹੋਏ ਨੇ, ਬੱ- ਰਹਿਣ ਦੇ ਪ੍ਰਬੰਧ ਕੀਤੇ ਹੋਏ ਨੇ। ਦੇਖੋ ਤੁਸੀਂ, ਦੇਖੋ ਕਿੰਨਾ ਸੋਹਣਾ ਜਿਹੜਾ ਪਾਠ ਚੱਲ ਰਿਹਾ ਹੈਗਾ ਵਾ। ਇਹ ਹਰ ਤਰੀਕੇ ਦਾ ਪ੍ਰਬੰਧ ਬਹੁਤ ਹੀ ਸੋਹਣੇ ਤਰੀਕੇ ਨਾਲ ਇੱਥੇ ਕੀਤਾ ਗਿਆ। ਇੰਨੀ ਸੰਗਤ ਇੱਥੇ ਆਈ ਹੋਈ ਹੈ।
ਕਿਉਂਕਿ ਬੱਚੇ ਵੀ ਬਹੁਤ ਜ਼ਿਆਦਾ ਆਏ ਹੋਏ ਆ ਤੇ ਫਿਰ ਉਹਨਾਂ ਦਾ ਖਾਣੇ ਦਾ ਪ੍ਰਬੰਧ, ਉਹਨਾਂ ਦਾ ਰਹਿਣੇ ਦਾ ਪ੍ਰਬੰਧ,
ਪ੍ਰਬੰਧ, ਖਾਣ ਦਾ ਪ੍ਰਬੰਧ ਦੇਖੋ ਸਰਾਵਾਂ ਦੇ ਵਿੱਚ ਬਹੁਤ ਸੋਹਣਾ ਕੀਤਾ ਗਿਆ ਹੋਇਆ ਹੈ। ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਬੱਚਿਆਂ ਨੂੰ ਆ ਰਹੀ ਹੈਗੀ ਹੈ, ਕੋਈ ਦਿੱਕਤ ਨਹੀਂ ਹੈਗੀ ਹੈ। ਹਰ ਪ੍ਰਬੰਧ ਜਿਹੜਾ ਹੈ ਉਹ ਬਹੁਤ ਹੀ ਉਚੇਚੇ ਤੌਰ ਤੇ ਕੀਤਾ ਗਿਆ ਹੈ। ਇਹੋ ਜਿਹੀ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਸੋ ਅੱਜ ਪਹਿਲਾ ਦਿਨ ਹੈ ਜੀ ਇਸ ਵਿਸ਼ਵ ਸਿੱਖ ਵਿੱਦਿਅਕ ਕਾਨਫਰੰਸ ਦਾ, ਔਰ ਤਸਵੀਰਾਂ ਜੋ ਸਾਹਮਣੇ ਆ ਰਹੀਆਂ ਨੇ, ਦੇਖੋ ਨਿੱਕੇ ਨਿੱਕੇ ਬੱਚੇ, ਕਿੰਨੇ ਪਿਆਰੇ ਪਿਆਰੇ ਬੱਚੇ ਅੱਜ ਸ਼ਮੂਲੀਅਤ ਕਰਨ ਦੇ ਲਈ ਪਹੁੰਚੇ ਹੋਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕਿੱਥੋਂ ਆਏ ਤੁਸੀਂ?
ਲੋਕਲ ਹੀ ਹੈ ਜੀ।
ਲੋਕਲ ਹੈ। ਬੱਚੇ ਦਾ ਨਾਂ ਕੀ ਹੈ? ਬੱਚੇ ਗੁੱਡਾ ਹੈ ਕਿ ਗੁੱਡੀ ਹੈ? ਇਹ ਗੁੱਡੀਆ। ਮੈਂ ਕਿਹਾ ਗੁੱਡਾ ਹੈ ਕਿ ਗੁੱਡੀ ਹੈ? ਦੇਖੋ ਗੁੱਡੀ ਗੁੜੀਆ ਹੈ। ਕਿਨ ਕੀ ਨਾਂ ਹੈ ਜੀ ਗੁੜੀਆ ਦਾ?
ਗੁਰਸਾਂਝ ਕੌਰ।
ਗੁਰਸਾਂਝ ਕੌਰ, ਨਾਂ ਵੀ ਬੜਾ ਪਿਆਰਾ।
ਹਾਂਜੀ।
ਇਹ ਮਾਈਕ ਨੂੰ ਜਾ ਰਹੀ ਹੈ, ਦੇਖੋ। ਹੈ ਗੁਰਸਾਂਝ?
ਹਾਂਜੀ ਹਾਂਜੀ ਹਾਂਜੀ।
ਗੁਰਸਾਂਝ ਅੱਜ ਮੰਮੀ ਪਾਪਾ ਦੇ ਨਾਲ ਆਈ ਹੈ, ਤੇ ਕੀ ਕਿਵੇਂ ਦਾ ਲੱਗਿਆ ਜੀ ਮਾਹੌਲ?
ਬਹੁਤ ਵਧੀਆ ਜੀ।
ਗੁਰਸਾਂਝ ਨੂੰ ਵੀ ਬੜਾ ਵਧੀਆ ਲੱਗ ਰਿਹਾ ਹੈ।
ਹਾਂਜੀ ਹਾਂਜੀ।
ਗੁਰਸਾਂਝ। ਸੋ ਨਿੱਕੇ ਨਿੱਕੇ ਬੱਚੇ ਆਏ ਹੋਏ ਆ, ਹਲੇ ਬੋਲਦੀ ਨਹੀਂ। ਸਾਡੀ ਦਿਲੋਂ ਅਰਦਾਸ ਹੈ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਔਰ ਐਵੇਂ ਹੀ ਆਪਣੀ ਮੰਮੀ ਪਾਪਾ ਨੂੰ ਖਿੱਚ ਕੇ ਜਦੋਂ ਵੱਡੀ ਵੀ ਹੋਵੇ ਤਾਂ ਇਦਾਂ ਦੇ ਸਮਾਗਮਾਂ 'ਚ ਆਪ ਲੈ ਕੇ ਆਵੇ। ਖੁਸ਼ ਹੋ, ਦੇਖੋ ਕਿੰਨੀ ਖੁਸ਼ ਹੋ ਰਹੀ ਹੈ। ਹੈ ਗੁਰਸਾਂਝ, ਬਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਏ ਕਰ ਦੇ, ਬਾਏ ਕਰ ਦੇ, ਵਾਹਿਗੁਰੂ।
ਸੋ ਬੜੇ ਪਿਆਰੇ ਲੱਗਦੇ ਆ ਬੱਚੇ, ਫੁੱਲਾਂ ਦੀ ਤਰ੍ਹਾਂ ਹੁੰਦੇ ਆ ਔਰ ਇਹਨਾਂ ਫੁੱਲਾਂ ਨੂੰ ਅੱਜ ਸਾਂਭਣ ਦੀ ਲੋੜ ਹੈ। ਔਰ ਇਹਨਾਂ ਨੂੰ ਵਿਸ਼ੇਸ਼ ਤੌਰ ਤੇ ਜਿਹੜੇ ਟੀਚਰਸ ਨੇ, ਜਿਹੜੇ ਮੇਰੇ ਨਾਲ ਸ਼ਾਇਦ ਟੀਚਰਸ ਹੀ ਨੇ ਸਾਰੇ, ਤੁਸੀਂ ਟੀਚਰ ਹੋ ਜੀ ਸਾਰੇ?
ਨਹੀਂ ਜੀ, ਮੈਂ ਪ੍ਰਿੰਸੀਪਲ ਹਾਂ ਚੀਫ਼ ਖ਼ਾਲਸਾ ਦੀਵਾਨ ਦੀ।
ਅੱਛਾ, ਪ੍ਰਿੰਸੀਪਲ ਹੋ, ਠੀਕ ਹੈ, ਫਿਰ ਤਾਂ ਹੋਰ ਵੀ ਸਾਡੇ ਲਈ ਖੁਸ਼ਨਸੀਬੀ ਵਾਲੀ ਗੱਲ ਹੈ, ਪ੍ਰਿੰਸੀਪਲ ਹੀ ਮਿਲ ਗਏ ਨੇ। ਮੈਮ, ਅਸੀਂ ਗੱਲ ਕਰ ਰਹੇ ਸੀ, ਨਿੱਕੇ ਨਿੱਕੇ ਬੱਚੇ ਸਾਨੂੰ ਮਿਲ ਰਹੇ ਸੀ, ਮੈਂ ਕਿਹਾ ਬੱਚੇ ਫੁੱਲਾਂ ਦੀ ਤਰ੍ਹਾਂ ਹੁੰਦੇ ਆ ਔਰ ਉਹਨਾਂ ਫੁੱਲਾਂ ਨੂੰ ਅੱਗੇ ਸਿੰਜਣਾ ਜਿਹੜਾ ਹੁੰਦਾ ਹੈ ਉਹ 'ਚ ਕਹਿੰਦੇ ਹੁੰਦੇ ਆ ਵੈਸੇ ਵੀ ਸਭ ਤੋਂ ਪਹਿਲੀ ਜਿਹੜੀ ਟੀਚਰ ਹੁੰਦੀ ਹੈ ਉਹ ਮਾਂ ਹੁੰਦੀ ਹੈ, ਲੇਕਿਨ ਲੇਕਿਨ ਉਹ ਤੋਂ ਬਾਅਦ ਫਿਰ ਜਿਹੜੀ ਸਾਰਾ ਸਾਂਭਦੀ ਹੈ ਬੱਚਿਆਂ ਨੂੰ ਉਹ ਟੀਚਰ ਹੀ ਹੁੰਦੇ ਨੇ ਸਾਡੇ, ਹੈ ਨਾ ਜੀ? ਤੇ ਕਿੱਦਾਂ ਵੇਖ ਰਹੇ ਹੋ ਜੀ ਅ, ਅੱਜ ਜਿਹੜੀ ਕਾਨਫਰੰਸ ਰੱਖੀ ਗਈ ਹੈ, ਇਸ ਤਰੀਕੇ ਦੀ ਕਾਨਫਰੰਸ ਕਰਨ ਦੀ ਕਿੰਨੀ ਕੁ ਲੋੜ ਹੈ ਅੱਜ ਦੇ ਜ਼ਮਾਨੇ ਦੇ ਵਿੱਚ?
ਕਿਉਂਕਿ ਅਸੀਂ ਅੱਜ ਪੰਜਾਬੀ ਨੂੰ ਵਿਸਾਰ ਰਹੇ ਹਾਂ। ਪੰਜਾਬੀ ਜਿਹੜੀ ਗੁਰੂਆਂ ਪੀਰਾਂ ਦੀ ਭਾਸ਼ਾ ਸੀ ਕਿਸੇ ਟਾਈਮ, ਹੁਣ ਉਹ ਉਹਨੂੰ ਖਾਸ ਕਰਕੇ ਸ਼ਹਿਰੀ ਤਬਕਾ ਜਿਹੜਾ ਉਹ ਭੁੱਲ ਵਿਸਾਰ ਰਿਹਾ। ਇਸ ਕਰਕੇ ਅੱਜ ਸਮੇਂ ਦੀ ਜ਼ਰੂਰਤ ਹੈ ਕਿ ਅਸੀਂ ਬੱਚਿਆਂ ਨੂੰ ਪੰਜਾਬੀ ਦੇ ਨਾਲ ਜੋੜੀਏ, ਪੰਜਾਬੀਅਤ ਨਾਲ ਜੋੜੀਏ, ਕਿਉਂਕਿ ਪੰਜਾਬੀ ਜਿਹੜੀ ਸੱਤ ਸਮੁੰਦਰਾਂ ਪਾਰ ਦੀ ਭਾਸ਼ਾ ਹੈ ਔਰ ਇਹਨੂੰ ਅਸੀਂ ਕਦੀ ਖਤਮ ਨਹੀਂ ਹੋਣ ਦੇਵਾਂਗੇ। ਇਸ ਕਰਕੇ ਅੱਜ ਸਾਨੂੰ ਜ਼ਰੂਰਤ ਪਈ ਇਹ ਕਾਨਫਰੰਸ ਕਰਾਉਣ ਦੀ ਔਰ ਅਸੀਂ ਆਪਣੇ ਆਪ ਨੂੰ ਬਹੁਤ ਵਡਭਾਗੀ ਸਮਝਦੇ ਹਾਂ ਕਿ ਸਾਡੇ ਚੀਫ ਖਾਲਸਾ ਦੀਵਾਨ ਦੇ ਪ੍ਰਧਾਨ ਡਾਕਟਰ ਇੰਦਰਬੀਰ ਸਿੰਘ ਨਿੱਝਰ ਜੀ ਦੇ ਯਤਨਾਂ ਸਦਕਾ ਅਸੀਂ ਪੰਜਾਬੀ ਨੂੰ ਸਾਰੀ ਦੁਨੀਆ ਵਿੱਚ ਪ੍ਰਫੁੱਲਤ ਕਰਨ ਦੇ ਲਈ ਕਾਮਯਾਬ ਹੋਵਾਂਗੇ। ਧੰਨਵਾਦ ਜੀ।
ਅੱਛਾ, ਇੱਕ ਹੋਰ ਸਵਾਲ ਸੀਗਾ ਇਹਦੇ ਨਾਲ ਹੀ। ਅਸੀਂ ਗੱਲ ਕਰਦੇ ਹਾਂ ਕਿ ਵਿਦੇਸ਼ਾਂ ਦੇ ਵਿੱਚ ਪੰਜਾਬੀ ਕਾਫੀ ਪ੍ਰਫੁੱਲਤ ਹੋ ਰਹੀ ਹੈ, ਲੇਕਿਨ ਤੁਸੀਂ ਮਹਿਸੂਸ ਕੀਤਾ, ਕਿਉਂਕਿ ਤੁਸੀਂ ਤਾਂ ਰੋਜ਼ ਤੁਹਾਡਾ ਰੂਬਰੂ ਹੋਣਾ ਹੁੰਦਾ ਬੱਚਿਆਂ ਦੇ ਨਾਲ, ਕੀ ਇਹ ਹੈ ਕਿ ਸਾਡੇ ਪੰਜਾਬ ਦੇ ਵਿੱਚ ਪੰਜਾਬੀ ਕਿਤੇ ਨਾ ਕਿਤੇ ਬੱਚੇ ਦੂਰ ਜਾ ਰਹੇ ਹੈ ਪੰਜਾਬੀ ਤੋਂ?
ਐਕਚੁਅਲੀ ਵਿਸ਼ਵੀਕਰਨ ਹੁੰਦਾ ਪਿਆ, ਸ਼ਹਿਰੀਕਰਨ ਹੁੰਦਾ ਪਿਆ ਔਰ ਜਿੰਨੇ ਵੀ ਅਸੀਂ ਕੋਈ ਜੌਬ ਦੇ ਲਈ ਜਾਂਦੇ ਆ ਬੱਚੇ, ਉੱਥੇ ਇੰਗਲਿਸ਼ ਲੈਂਗੁਏਜ ਨੂੰ ਪ੍ਰੈਫਰ ਕਰਦੇ ਆ। ਇਸ ਕਰਕੇ ਕਿਤੇ ਨਾ ਕਿਤੇ ਸਾਨੂੰ ਲੱਗਦਾ ਹੁੰਦਾ ਕਿ ਪੰਜਾਬੀ ਸ਼ਾਇਦ ਪਿੱਛੇ ਰਹਿ ਰਹੀ ਹੈ, ਪਰ ਮੈਂ ਪਹਿਲਾਂ ਜਿਸ ਤਰ੍ਹਾਂ ਕਿਹਾ ਕਿ ਪੰਜਾਬੀ ਤੇ ਸੱਤ ਸਮੁੰਦਰਾਂ ਪਾਰ ਦੀ ਭਾਸ਼ਾ ਹੈ, ਇਹ ਕਦੀ ਵੀ ਖਤਮ ਨਹੀਂ ਹੋ ਸਕਦੀ। ਜਦੋਂ ਤੱਕ ਡਾਕਟਰ ਇੰਦਰਬੀਰ ਸਿੰਘ ਨਿੱਝਰ ਜੀ ਦੀ ਸੋਚ ਵਰਗੇ ਇਨਸਾਨ ਇਸ ਧਰਤੀ ਤੇ ਰਹਿਣਗੇ, ਗੁਰੂ ਗ੍ਰੰਥ ਸਾਹਿਬ ਜੀ ਇਸ ਧਰਤੀ ਤੇ ਸਾਡੇ ਵਿੱਚ ਹੈ, ਔਰ ਉਨੀ ਦੇਰ ਤੱਕ ਪੰਜਾਬੀ ਕਦੀ ਵੀ ਦੁਨੀਆ ਤੋਂ ਖਤਮ ਨਹੀਂ ਹੋ ਸਕਦੀ।
ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੁਗੋ ਜੁਗੋ ਅਟਲ ਨੇ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਮੈਮ ਨੇ ਨਿਚੋੜ ਹੀ ਕੱਢਤਾ ਸੀ। ਸੋ ਅ, ਅਸੀਂ ਤਸਵੀਰਾਂ ਵਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਨਾਲ ਦੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕੁਝ ਮਾਹੌਲ ਹੈ, ਕਿਉਂਕਿ ਇੱਥੇ ਹਰ ਇੱਕ ਸ਼ਖਸੀਅਤ ਜਿਹੜੀ ਹੈ ਉਹ ਖਾਸ ਹੈ ਔਰ ਦਮਾਲੇ ਨੀਲੇ ਬਾਣੇ ਦੇ ਵਿੱਚ ਸਜੇ ਹੋਏ ਨੇ ਸਿੰਘ। ਸਿੰਘਾਂ ਨੂੰ ਦੇਖ ਕੇ ਵੈਸੇ ਹੀ ਚੜ੍ਹਦੀ ਕਲਾ ਆ ਜਾਂਦੀ ਹੈ।